ਤੁਸੀਂ ਬਹਿ ਜਾਓ।
ਮੈਂ ਤੇਰੇ ਵੀ ਲਾ ਦੇਣੀ ਇੱਕ, ਜਦੋਂ ਦੇਖੋ ਤੇਰਾ ਦਿਮਾਗ ਖਰਾਬ ਹੋਇਆ ਰਹਿੰਦਾ ਵਾ।
ਹਾਂ, ਫਿਰ ਕੀਤਾ ਕੀ ਆ? ਹਰੇਕ ਬਾਪ ਆਪਣੇ ਔਲਾਦ ਲਈ ਕਰਦਾ ਕੁਛ ਨਾ ਕੁਛ। ਤੁਸੀਂ ਕੁਛ ਅਨੋਖਾ ਕਰਤਾ?
ਹੈਲੋ।
ਹਾਂਜੀ ਨਵਜੋਤ ਭਾਜੀ, ਕੀ ਹਾਲ ਚਾਲ ਆ? ਠੀਕ ਹੋ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਘਰ ਪਰਿਵਾਰ ਕਿੱਦਾਂ?
ਐਨ ਚੜ੍ਹਦੀ ਕਲਾ ਭਾਜੀ।
ਹੋਰ ਸੁਣਾਓ, ਕਿਵੇਂ ਯਾਦ ਕੀਤਾ?
ਹਾਂਜੀ, ਯਾਦ ਭਾਜੀ ਇੱਦਾਂ ਕੀਤਾ ਸੀਗਾ ਵੀ ਆਪਾਂ ਲਈ ਹੈ ਇੱਕ ਨਵੀਂ ਫੈਕਟਰੀ ਲਾਈ ਹੈ, ਠੀਕ ਹੈ ਜੀ, ਅਤੇ ਉੱਥੇ ਲਾਉਣੇ ਆ ਕੈਮਰੇ ਅਤੇ ਤੁਸੀਂ ਮੈਨੂੰ ਫਟਾਫਟ ਕੋਟੇਸ਼ਨ ਸੈਂਡ ਕਰੋ।
ਕੋਟੇਸ਼ਨਾਂ ਤਾਂ ਉੱਥੇ ਜਾਂਦੀਆਂ ਭਾਜੀ ਜਿਹਨੇ ਪਹਿਲੀ ਵਾਰੀ ਕੰਮ ਕਰਾਉਣਾ ਹੋਵੇ।
<laughs> ਨਹੀਂ ਨਹੀਂ, ਮੈਨੂੰ ਪਤਾ ਭਾਜੀ ਕੋਟੇਸ਼ਨਾਂ ਦੀ ਕੀ ਲੋੜ ਹੈ। ਤੁਸੀਂ ਲਾਏ ਆ ਅੱਗੇ ਸਾਰੇ ਕੈਮਰੇ, ਹੁਣ ਵੀ ਤੁਸੀਂ ਲਾਉਣੇ ਆ। ਚਲੋ ਦੇਖੋ ਜੀ ਫਿਰ, ਜ਼ਰੂਰੀ ਹੈ, ਅੱਜ ਹੀ ਕਰਾਓ।
ਮੈਂ ਭੇਜ ਦਿੰਦਾ ਭਾਜੀ, ਅੱਜ ਨਾ ਲੜਕਾ ਨਹੀਂ ਆਇਆ ਕੰਮ ਵਾਲਾ ਅਤੇ ਮੈਂ ਬੇਟੇ ਨੂੰ ਭੇਜਦਾ ਆ, ਬੇਟਾ ਵਧੀਆ ਕੰਮ ਕਰਦਾ ਆ।
ਭੇਜੋ ਭੇਜੋ, ਬੇਟੇ ਨੂੰ ਭੇਜੋ ਜੀ, ਕੋਈ ਚੱਕਰ ਨਹੀਂ।
ਠੀਕ ਹੈ ਵੀਰੇ। ਜੋਤ ਨੂੰ ਹੀ ਫੋਨ ਕਰਾਂ। ਹੈਲੋ।
ਹਾਂਜੀ ਪਾਪਾ।
ਉਹ ਜੋਤ ਕਿੱਥੇ ਆ?
ਮੈਂ ਘਰੇ ਹੀ ਆ ਪਾਪਾ।
ਅੱਜ ਤੇਰੀ ਛੁੱਟੀ ਆ ਨਾ ਅੱਜ?
ਹਾਂਜੀ ਹਾਂਜੀ, ਛੁੱਟੀ ਆ।
ਚੱਲ ਤੂੰ ਆਫਿਸ ਆ ਜਾ, ਇੱਕ ਪਾਰਟੀ ਦੇ ਕੈਮਰੇ ਲਾ ਕੇ ਆਣੇ ਆ, ਜਾ ਕੇ ਲਾ ਕੇ, ਆਪਣੇ ਘਰ ਦੇ ਬੰਦੇ ਆ, ਜ਼ਰੂਰੀ ਆ।
ਆ ਜਾਂਦਾ ਪਾਪਾ ਦੁਕਾਨ 'ਤੇ, ਪਰ ਉਹ ਅੱਜ ਮੇਰਾ ਕੰਮ ਜਿਹਾ ਵੀ ਸੀਗਾ, ਦੋਸਤ ਨਾਲ ਜਾਣਾ ਸੀਗਾ।
ਉਹ ਯਾਰ ਤੂੰ ਜਿਹੜੇ ਤੇਰੇ ਕੰਮ ਨੇ ਇਹਨਾਂ ਨੂੰ ਬਾਅਦ 'ਚ ਕਰ ਲਈ, ਕੋਈ ਗੱਲ ਨਹੀਂ, ਇਹ ਜ਼ਰੂਰੀ ਆ ਕੰਮ, ਪਾਰਟੀ ਵਧੀਆ ਵਾ ਅੱਜ, ਅਜੇ ਜਿਹੜਾ ਇਹ ਕੰਮ 'ਤੇ ਨਹੀਂ ਆਇਆ।
ਚਲੋ ਠੀਕ ਆ, ਆਉਂਦਾ ਮੈਂ।
ਹਾਂ ਚੱਲ ਆ ਜਾ।
ਓਕੇ। ਚਲੋ ਚਲੀਏ। ਹਾਂਜੀ ਪਾਪਾ, ਕਿੱਥੇ ਜਾਣਾ ਹੁਣ?
ਉਹ ਯਾਰ ਉਹ sambhi ਭਾਜੀ ਇਹਨਾਂ ਦਾ ਕੈਮਰੇ ਲਾਣੇ ਉਹਨਾਂ ਨੇ ਨਵੀਂ ਫੈਕਟਰੀ ਲਈ ਆ। ਤੂੰ ਲੈ ਲਾ 10 ਕੈਮਰੇ ਲੈ ਲਾ, 16 ਵਾਲਾ NVR ਲੈ ਲਾ, ਹਾਰਡ ਡਿਸਕ ਪਈ ਆ ਅਤੇ POS ਵਿੱਚ ਸਾਰਾ ਸਮਾਨ ਲੈ ਲਾ ਵੀ ਗੇੜਾ ਨਾ ਪਵੇ ਵਾਰ ਵਾਰ ਆਪਾਂ ਨੂੰ। ਸਮਾਨ ਸਾਰਾ ਲੈ ਲਾ ਅਤੇ ਨਾਲੇ ਫਿਟਿੰਗ ਵਧੀਆ ਕਰਕੇ ਆਈ, ਕੰਮ ਤਸੱਲੀ ਵਾਲਾ ਕਰਕੇ ਆਉਣਾ ਵਾ। ਮੈਂ ਉਹਨਾਂ ਨੂੰ ਕਿਹਾ ਜੋਤ ਵਧੀਆ ਕੰਮ ਕਰਦਾ ਆ। ਇੱਕ ਦੋ ਕੈਮਰੇ ਵੱਧ ਹੀ ਲੈ ਜੀ ਵੀ ਵਾਰ ਵਾਰ ਭੱਜਣਾ ਨੱਠਣਾ ਨਹੀਂ ਪੈਂਦਾ ਫਿਰ। ਤਾਰ ਦੇ ਰੋਲ ਪਏ ਹੋਣੇ ਇਹਦੇ 'ਚ, ਦੋ ਰੋਲ ਤਾਰ ਦੇ ਲੈ ਜਾ ਨਾਲ। ਕੱਢ ਲਾ ਸਮਾਨ ਸਾਰਾ, ਇੱਕ ਵਾਰੀ ਟੇਬਲ 'ਤੇ ਰੱਖ ਲੈ, ਚੈੱਕ ਕਰ ਲਾ। ਅਤੇ ਕਨੈਕਟਰ ਵਗੈਰਾ ਦੀ ਡੱਬੀ ਲੈ ਲਈ ਹੈ? ਕਨੈਕਟਰ ਵੀ ਲੈ ਲੈਣਾ।
ਲੈ ਲੈਂਦਾ, ਲੈ ਲੈਂਦਾ ਸਾਰਾ ਬੈਗ।
ਹਾਂ, ਕਨੈਕਟਰ ਵੀ ਨਾਲ ਲੈ ਲਾ।
ਹਾਂਜੀ ਪਾਪਾ, ਮੈਨੂੰ ਲੋਕੇਸ਼ਨ ਭੇਜ ਦਿਓ, ਨਾਲੇ ਅੰਕਲ ਦਾ ਨੰਬਰ ਵੀ ਭੇਜ ਦਿਓ, ਮੈਂ ਉੱਥੇ ਜਾ ਕੇ।
ਸਾਰਾ ਕੁਝ ਲੈ ਲਿਆ ਨਾ ਸਮਾਨ, ਚੈੱਕ ਕਰ ਲਾ।
ਹਾਂ ਹਾਂ।
ਤੈਨੂੰ ਲੋਕੇਸ਼ਨ ਵੀ ਭੇਜਤੀ, ਤੈਨੂੰ ਫੋਨ ਨੰਬਰ ਵੀ ਭੇਜਤਾ। ਗੱਡੀ 'ਚ ਲੋਕੇਸ਼ਨ ਲਾ ਕੇ ਨਿਕਲ ਜਾ।
ਠੀਕ। ਹੁਣ ਕਿਹਦਾ ਫੋਨ ਆ ਗਿਆ? ਇਹ ਰਮਨ ਦਾ ਫੋਨ। ਹੈਲੋ।
ਹਾਂ ਜੋਤ, ਕਿੱਥੇ ਆ?
ਦਫ਼ਤਰ।
ਅੱਛਾ, ਆਫਿਸ ਹੀ ਆ। ਚੱਲ 5 ਮਿੰਟ ਖੜ੍ਹ, ਮੈਂ ਉੱਥੇ ਹੀ ਆ ਗਿਆ। ਆਪਾਂ ਨਾ ਦੀਪਕ ਦਾ ਕੇਕ ਕੱਟ ਕੇ ਆਉਣਾ ਪੈਣਾ, ਫਿਰ ਤੂੰ ਜਿਹੜੇ ਮਰਜ਼ੀ ਕੰਮ ਚੱਲ ਜੀ।
ਚੱਲ ਆ ਜਾ, ਕੋਈ ਨਹੀਂ, ਆ ਜਾ। ਹਾਂਜੀ।
ਉਹ ਹਾਂ ਵੀ, ਕਿਵੇਂ ਆ?
ਵਧੀਆ ਵਧੀਆ, ਤੂੰ ਸੁਣਾ ਕੈਮ ਆ?
ਵਧੀਆ ਵਧੀਆ ਵਧੀਆ।
ਹੋਰ?
ਯਾਰ ਅੱਜ ਛੁੱਟੀ ਵਾਲਾ ਦਿਨ ਆ, ਫਿਰ ਵੀ ਤੂੰ ਕੰਮ ਤੇ ਫਿਰਦਾ ਯਾਰ।
ਉਹ ਯਾਰ ਪੁਰਾਣੀ ਪਾਰਟੀ ਆ, ਪਾਪਾ ਨੇ ਜ਼ਰੂਰੀ ਕੰਮ ਭੇਜਿਆ ਵਾ, ਤਾਂ ਕਿਹਾ ਮੈਂ ਤੈਨੂੰ।
ਉਹ ਕੰਮ ਤਾਂ ਸਾਰੀ ਉਮਰ ਹੁੰਦੇ ਰਹਿਣੇ ਆ ਯਾਰ, ਹਜੇ ਉਮਰ ਆਪਣੀ ਖੇਡਣ ਦੀ ਆ ਯਾਰ। ਉੱਤੋਂ ਦੀਪਕ ਦਾ ਅੱਜ ਜਨਮ ਦਿਨ ਆ, ਜੇ ਨਾ ਆ ਗਿਆ ਉਹਨੇ ਨਾਰਾਜ਼ ਹੋ ਜਾਣਾ।
ਉਹ ਤਾਂ ਮੈਂ ਤੇਰੀ ਗੱਲ ਸਮਝਦਾ, ਪਰ ਪੱਕੀ ਪਾਰਟੀ ਆ, ਤਾਂ ਜਾਣਾ ਪੈਣਾ ਯਾਰ ਮੈਨੂੰ।
ਚੱਲ ਪਹਿਲਾਂ ਆਪਾਂ ਕੇਕ ਕੱਟ ਆਉਂਦੇ ਆ, ਫਿਰ ਤੂੰ ਪਾਰਟੀ ਤੇ ਜਾਈਂ, ਨਾਲੇ ਕੰਮ ਵੀ ਹੋ ਜੂ, ਨਾਲੇ ਯਾਰ ਵੀ ਖੁਸ਼ ਹੋ ਜੂ।
ਫਿਰ ਐਂ ਕਰਦੇ ਆ, ਮੈਂ ਘੰਟਾ ਕੁ ਲਾ ਕੇ ਨਿਕਲ ਜੂੰਗਾ ਵਿੱਚੋਂ, ਠੀਕ ਆ? ਤੂੰ ਦੱਸ ਦੀ ਮੈਂ ਤੈਨੂੰ ਕਿੱਥੇ ਲਾਉਣਾ ਵਾ, ਉੱਥੇ ਲਾ ਕੇ ਨਿਕਲ ਜੂੰਗਾ।
ਇੱਦਾਂ ਵੀ ਯਾਰ, ਇੱਦਾਂ ਹੀ ਕਰਦੇ ਆ ਫਿਰ, ਐਂ ਕਰ ਬੇਕਰੀ ਨੂੰ ਪਾ ਲਾ ਗੱਡੀ, ਫਿਰ ਆਪਾਂ ਕੇਕ ਲੈ ਲਈਏ, ਐਵੇਂ ਗੁੱਸੇ ਨਾ ਹੋ ਜਾਏ ਕਿਤੇ।
ਚੱਲ ਠੀਕ ਆ, ਪਰ ਮੈਂ ਘੰਟੇ ਨੂੰ ਮੁੜ ਆਉਣਾ ਵਾ।
ਉਹ ਕੋਈ ਨਹੀਂ, ਆ ਜੀ।
ਚੱਲ ਠੀਕ।
ਚੱਲ ਜੀ।
ਹੈਲੋ, ਹਾਂਜੀ ਗੋਲਡੀ ਭਾਅ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਯਾਰ ਸਤਿ ਸ਼੍ਰੀ ਅਕਾਲ ਤਾਂ ਠੀਕ ਹੈ, ਤੁਸੀਂ ਮੁੰਡਾ ਨਹੀਂ ਭੇਜਿਆ ਹਾਲੇ ਤੱਕ।
ਉਹ ਭਾਜੀ ਮੈਂ ਬੰਦਾ ਨਾ ਉਦੋਂ ਹੀ ਭੇਜਤਾ ਸੀਗਾ, ਬੇਟੇ ਨੂੰ ਭੇਜਤਾ ਸੀਗਾ, ਸਮਾਨ ਸਮੂਨ ਸਾਰਾ ਕੁਛ ਲੈ ਗਿਆ। ਉਹ ਪਤਾ ਨਹੀਂ ਮੇਰਾ ਵੀ ਫੋਨ ਨਹੀਂ ਚੱਕਦਾ ਪਿਆ, ਬਸ ਤੁਹਾਡੇ ਰਾਹ 'ਚ ਹੀ ਹੋਣਾ ਕਿਤੇ।
ਉਹ ਭਾਅ ਜੀ ਯਾਰ ਅਰਜੈਂਟ ਹੈ, ਮੈਂ ਤਾਂ ਹੀ ਤੁਹਾਨੂੰ ਕਹਿ ਰਿਹਾ ਵਾਂ, ਇੱਦਾਂ ਦੀ ਕੋਈ ਗੱਲ ਨਹੀਂ ਹੈ।
ਠੀਕ ਆ ਭਾਜੀ।
ਭਾਅ ਜੀ ਐਕਚੁਅਲੀ ਹੁਣ ਭੇਜਿਓ ਵੀ ਨਾ, ਪਤਾ ਕਿਉਂ? ਐਕਚੁਅਲੀ ਮੈਨੂੰ ਕਿਸੇ ਨੇ ਨੰਬਰ ਭੇਜਿਆ ਜੀ, ਮੈਂ ਹੋਰ ਬੰਦਾ ਬੁਲਾ ਲਿਆ ਅਤੇ ਮੈਂ ਉਹਨੂੰ ਕਹਿ ਤਾ ਕੈਮਰੇ ਫਿੱਟ ਕਰ ਰਿਹਾ ਭਾਅ ਜੀ ਉਹ।
ਭਾਜੀ ਮੈਂ ਭੇਜ,
ਨਹੀਂ ਨਹੀਂ, ਚੰਗਾ ਨਹੀਂ ਲੱਗਦਾ ਗੋਲਡੀ ਭਾਅ ਜੀ ਬਾਰ ਬਾਰ ਇੱਕੋ ਹੀ ਗੱਲ ਰਿਪੀਟ ਕਰਨਾ।
ਉਹ ਭਾਜੀ ਗੱਲ ਤਾਂ ਸੁਣੋ।
ਨਹੀਂ ਨਹੀਂ, ਕੋਈ ਚੱਕਰ ਨਹੀਂ, thank you ਭਾਅ ਜੀ, ਓਕੇ ਜੀ।
ਭਾਜੀ ਯਾਰ ਮੇਰੀ ਗੱਲ ਤਾਂ ਸੁਣੋ।
ਲੈ ਯਾਰ, ਇਹ ਫੋਨ ਕੱਟ ਕੇ, ਪਤਾ ਨਹੀਂ ਯਾਰ ਜੋਤ ਕੀ ਕਰਦਾ ਰਹਿੰਦਾ, ਮੈਨੂੰ ਤਾਂ ਇਹਦੀ ਸਮਝ ਨਹੀਂ ਆਉਂਦੀ। ਇਹਦੀ ਮਾਂ ਨੂੰ ਹੀ ਫੋਨ ਕਰਾਂ, ਜਦੋਂ ਦੇਖੋ ਇੱਥੇ ਪਰਦੇ ਪਾਉਂਦੀ ਰਹਿੰਦੀ ਆ।
ਕਿਹਦਾ ਫੋਨ ਆ ਗਿਆ? ਸਰਦਾਰ ਜੀ ਦਾ ਫੋਨ। ਹੈਲੋ।
ਉਹ ਬਬਲੀ, ਦੇਖ ਲੈ, ਤੇਰੇ ਮੁੰਡੇ ਨੇ ਅੱਜ ਨਾ ਫੇਰ ਮੇਰਾ ਨੁਕਸਾਨ ਕਰਤਾ ਵਾ।
ਮੇਰੀ ਗੱਲ ਤਾਂ ਸੁਣੋ।
ਉਹ ਯਾਰ ਇੱਕ ਪੁਰਾਣੀ ਪਾਰਟੀ ਸੀਗੀ, ਦੋ ਤਿੰਨ ਫੈਕਟਰੀਆਂ 'ਚ ਆਪਾਂ ਉਹਨਾਂ ਦੇ ਕੈਮਰੇ ਲਾਏ ਆ। ਉਹ ਐਡੇ ਵਧੀਆ ਬੰਦੇ ਆ, ਕੰਮ ਕਰਦੇ ਸਾਰ ਪੇਮੈਂਟ ਨਾਲ ਪਾ ਦਿੰਦੇ ਆ। ਤੈਨੂੰ ਮੈਨੂੰ 3 ਘੰਟੇ ਹੋ ਗਏ ਭੇਜੇ ਨੂੰ, 3 ਘੰਟੇ, ਹਲੇ ਤੱਕ ਉਹਨਾਂ ਕੋਲ ਪਹੁੰਚਿਆ ਨਹੀਂ। 10 ਮਿੰਟ ਦਾ ਰਾਹ ਸੀਗਾ।
ਕੋਈ ਨਾ, ਮੈਂ ਪਿਆਰ ਨਾਲ ਦੇਖਦੀ, ਸਮਝਾਉਣੀ ਉਹਨੂੰ।
ਉਹ ਤੂੰ ਬੱਸ ਕਰ, ਜਦੋਂ ਦੇਖੋ ਤੂੰ ਕਹੇਂਗੀ ਪਿਆਰ ਨਾਲ ਸਮਝਾ ਲਓ, ਪਿਆਰ ਨਾਲ। ਹੋਰ ਕਿੰਨਾ ਕੁ ਉਹਨੂੰ ਪਿਆਰ ਨਾਲ ਸਮਝਾਉਣਾ? ਵਪਾਰ 'ਚ ਨੁਕਸਾਨ ਕਰ ਲਵਾਂ ਮੈਂ ਆਪਣਾ ਹੁਣ? ਜਦੋਂ ਦੇਖੋ ਤੂੰ ਉੱਤੇ ਪਰਦੇ ਪਾਉਂਦੀ ਰਹਿੰਦੀ ਆ, ਕਦੇ ਉਹਨੂੰ ਨਾ ਪਿਆਰ ਨਾਲ ਸਮਝਾ ਲਿਆ ਕਰ ਕਦੀ ਉਹਨੂੰ।
ਚੱਲ ਕੋਈ ਨਹੀਂ, ਤੁਸੀਂ ਇੰਨਾ ਗੁੱਸੇ 'ਚ ਨਾ ਹੋਵੋ, ਕੋਈ ਨਾ ਮੈਂ ਸਮਝਾਉਣੀ ਆ ਉਹਨੂੰ।
ਚੱਲ ਠੀਕ ਆ, ਕਰਦਾ ਉਹਨੂੰ ਮੈਂ ਫੋਨ, ਤੂੰ ਵੀ ਇੱਕ ਵਾਰੀ ਫੋਨ ਕਰ ਲੈ ਉਹਨੂੰ।
ਚੰਗਾ।
ਗੋਲਡੀ ਭਾਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਆ? ਕੀ ਹਾਲ ਆ ਭਾਜੀ, ਠੀਕ ਹੋ?
ਵਧੀਆ। ਕੀ ਗੱਲ, ਤੁਸੀਂ ਬੜੇ ਸੁਸਤ ਜਿਹੇ ਲੱਗ ਰਹੇ ਹੋ ਮੈਨੂੰ।
ਭਾਜੀ ਸੁਸਤ ਨਹੀਂ ਹੈਗਾ, ਹੁਣ ਤੁਹਾਡੇ ਨਾਲ ਸਾਰੀ ਗੱਲ ਹੋ ਤਾਂ ਗਈ ਵੀ ਤੁਹਾਡੇ ਵੱਲ ਮੁੰਡਾ ਭੇਜਿਆ, ਮੈਨੂੰ ਤਾਂ ਸ਼ਰਮਿੰਦਗੀ ਆ ਵੀ ਮੈਂ ਤੁਹਾਡਾ ਕੰਮ ਨਹੀਂ ਕਰ ਸਕਿਆ। ਨਾਲੇ ਇੱਧਰ ਆ ਜਾਓ ਭਾਜੀ ਯਾਰ, ਇੱਥੇ ਬਹਿੰਦੇ ਆ, 2 ਮਿੰਟ ਆਓ।
ਮੈਂ ਆਉਣਾ ਤੁਹਾਡੇ ਕੋਲ।
ਤੁਸੀਂ ਨਾਰਾਜ਼ ਜੇ ਲੱਗਦੇ ਸੀ, ਤੁਸੀਂ ਆਓ ਇੱਧਰ ਆਓ ਮੇਰੇ ਕੋਲੇ।
ਗੋਲਡੀ ਭਾਜੀ, ਨਾਰਾਜ਼ ਮੈਂ ਤੁਹਾਡੇ ਕੋਲੇ ਹੋ ਕੇ ਕਿੱਥੇ ਜਾਣਾ, ਇੰਨੇ ਸਾਲਾਂ ਦਾ ਵਾਹ ਆਪਣਾ। ਤੁਸੀਂ ਪਹਿਲਾਂ ਦੱਸੋ, ਬੇਟੇ ਨਾਲ ਗੱਲਬਾਤ ਹੋਈ ਫੋਨ ਤੇ, ਪਤਾ ਲੱਗਿਆ ਉਹਦਾ ਕਿੱਥੇ ਹੈ?
ਭਾਜੀ ਉਹਨੇ ਮੇਰਾ ਫੋਨ ਹੀ ਨਹੀਂ ਚੱਕਿਆ, ਦਿੱਕਤ ਤਾਂ ਇਹ ਆ। ਮੈਂ ਤਾਂ ਇਹ ਰੱਬ ਅੱਗੇ ਅਰਦਾਸ ਕਰਦਾ ਮੇਰਾ ਮੁੰਡਾ ਸਹੀ ਹੋਵੇ, ਵੀ 3-4 ਘੰਟੇ ਹੋ ਗਏ ਮੇਰਾ ਫੋਨ ਹੀ ਨਹੀਂ ਚੱਕਦਾ ਪਿਆ। ਕਦੀ ਇੱਦਾਂ ਹੋਇਆ ਹੀ ਨਹੀਂਗਾ ਵੀ ਮੇਰਾ ਫੋਨ ਨਾ ਚੱਕੇ ਉਹ।
ਕੋਈ ਉਹਦੇ ਦੋਸਤਾਂ ਨੂੰ ਫੋਨ ਕਰਨਾ ਸੀ, ਘਰੇ ਫੋਨ ਕਰਨਾ ਸੀ, ਭਰਜਾਈ ਨੂੰ, ਕਿਤੇ ਘਰੇ ਨਾ ਚਲਾ ਗਿਆ ਹੋਵੇ।
ਘਰੇ ਤਾਂ ਮੈਂ ਕੀਤਾ ਫੋਨ, ਮੈਂ ਉਹਨਾਂ ਨੂੰ ਕਿਹਾ ਵੀ ਜਦੋਂ ਵੀ ਆਇਆ ਨਾ ਤਾਂ ਮੇਰੀ ਗੱਲ ਜ਼ਰੂਰ ਕਰਾਇਓ।
ਨਹੀਂ, ਬੇਟੇ ਦਾ ਜ਼ਰੂਰੀ ਹੈ। ਰਹੀ ਗੱਲ, ਉਸ ਟਾਈਮ ਥੋੜ੍ਹਾ ਜਿਹਾ ਨਾ ਗੁੱਸਾ ਸੀ ਮੈਨੂੰ, ਤੇ ਮੈਂ ਕਿਹਾ ਤੁਹਾਡਾ ਤੇ ਮੇਰਾ ਪਿਆਰ ਆ ਪੁਰਾਣਾ, ਵੀ ਮੈਂ ਆਪ ਜਾ ਕੇ ਗੋਲਡੀ ਭਾਜੀ ਨਾਲ ਗੱਲ ਕਰਾਂ ਵੀ ਗੋਲਡੀ ਭਾਜੀ ਗੁੱਸਾ ਨਾ ਕਰ ਜਿਓ, ਕੈਮਰੇ ਕੁਮਰੇ ਕੋਈ ਨਹੀਂ ਲਵਾਏ ਮੈਂ। ਠੀਕ ਹੈ ਜੀ, ਇਹ ਮੈਂ ਤਾਂ ਹੀ ਤੁਹਾਨੂੰ ਦੱਸਣ ਆਇਆ, ਤੇ ਮੈਂ ਕਿਹਾ ਨਾਲੇ ਭਰਾ ਕੋਲੇ ਬਹਿ ਕੇ ਚਾਹ ਪੀ ਕੇ ਆਉਂਦੇ ਆ, ਤੇ ਨਾਲੇ ਭਾਜੀ ਨੂੰ ਦੱਸੀਏ ਵੀ ਕੈਮਰੇ ਕਿਹਨੇ ਲਾਉਣੇ ਆ, ਤੁਸੀਂ ਹੀ ਲਾਉਣੇ ਆ, ਤੁਹਾਡੀ ਫੈਕਟਰੀ ਆ ਉਹ।
ਉਹ ਭਾਜੀ ਤੁਹਾਡੇ ਨਾਲ ਪਿਆਰ ਹੀ ਆ। ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਭਰਾ ਬਾਰੇ ਇੰਨਾ ਸੋਚਿਆ। ਵੀ ਮੈਨੂੰ ਤਾਂ ਇਹ ਸੀ ਵੀ ਕਈ ਵਾਰੀ ਹੁੰਦਾ ਵੀ ਸਾਡਾ ਤਾਂ ਭਾਜੀ CCTV ਦਾ ਕੰਮ ਹੀ ਇੱਦਾਂ ਦਾ, ਜਾਂ ਤਾਂ ਕਿਸੇ ਦੀ ਲੜਾਈ ਹੋ ਗਈ ਉਸੇ ਵੇਲੇ ਲਾਓ, ਜਾਂ ਕਿਸੇ ਦੇ ਚੋਰੀ ਹੋ ਗਈ ਉਸੇ ਵੇਲੇ ਲਾਓ।
ਉਸੇ ਵੇਲੇ।
ਸਾਡਾ ਤਾਂ ਅਰਜੈਂਟ ਕੰਮ ਹੁੰਦਾ ਵੀ ਉਸੇ ਵੇਲੇ ਹੀ ਲਾਉਣੇ ਪੈਂਦੇ ਆ। ਤੇ ਜਦੋਂ ਤੁਸੀਂ ਕਿਹਾ ਨਾ ਵੀ ਹੁਣ ਬੰਦਾ ਨਾ ਭੇਜਿਓ, ਮੇਰੇ ਮਨ 'ਤੇ ਇੰਨਾ ਕੁ ਬੋਝ ਪੈ ਗਿਆ ਵੀ ਯਾਰ ਇੰਨੀ ਪੁਰਾਣੀ ਪਾਰਟੀ ਜਿਹਦੇ ਨਾਲ ਇੱਕ ਭਰਾਵਾਂ ਵਾਲਾ ਰਿਲੇਸ਼ਨ ਵੀ ਉਹ ਵੀ ਅੱਜ ਮੇਰਾ ਖਰਾਬ ਹੁੰਦਾ ਦਿਖਿਆ।
ਆਹ ਚੀਜ਼ ਮਨ 'ਚ ਨਹੀਂ ਲਿਆਉਣੀ। ਐਕਚੁਅਲੀ ਕੀ ਹੈ, ਤੁਹਾਨੂੰ ਪਤਾ ਵੀ ਮੈਂ ਹੁਣ ਫੈਕਟਰੀ ਲੈ ਗਿਆ ਸ਼ਹਿਰੋਂ ਬਾਹਰ, ਉੱਧਰ ਥੋੜ੍ਹਾ ਜਿਹਾ ਮਾਹੌਲ ਉੱਦਾਂ ਦਾ, ਮੈਂ ਕਹਿੰਦਾ ਵੀ ਜਲਦੀ ਤੋਂ ਜਲਦੀ ਲੱਗ ਜਾਣ।
ਤੇ ਭਾਜੀ ਹੁਣ ਮੈਂ ਨਾ, ਤੁਸੀਂ ਮੇਰੇ ਭਰਾ ਹੋ, ਛੋਟੇ ਹੋ, ਮੇਰੀ ਇੱਕ ਹੈਲਪ ਚਾਹੀਦੀ ਹੈ ਮੈਨੂੰ ਤੁਹਾਨੂੰ।
ਮਹਾਰਾਜ, ਕਹਿਣ ਦੀ ਲੋੜ ਹੈ, ਤੁਸੀਂ ਹੁਕਮ ਕਰੋ।
ਤੁਹਾਡੀ ਹੈਲਪ ਮੈਨੂੰ ਇਹ ਚਾਹੀਦੀ ਭਾਜੀ, ਮੈਂ ਤਾਂ ਨਾ ਮੁੰਡੇ ਨੂੰ, ਕਿਉਂਕਿ ਹੁਣ ਦੇਖੋ ਬਰਾਬਰ ਦਾ ਹੋ ਗਿਆ, ਉਹਨੂੰ ਕਹਿ ਵੀ ਨਹੀਂ ਕੁਛ ਹੁੰਦਾ। ਮੈਂ ਆਪਣੀ ਭਾਸ਼ਾ 'ਚ ਬੜੀ ਵਾਰੀ ਸਮਝਾ ਕੇ ਦੇਖ ਲਿਆ ਭਾਜੀ, ਪਿਆਰ ਨਾਲ, ਗੁੱਸੇ ਨਾਲ, ਹਰ ਤਰ੍ਹਾਂ ਸਮਝਾ ਕੇ ਦੇਖ ਲਿਆ। ਇੱਕ ਵਾਰ ਤੁਸੀਂ ਵੀ ਉਹਨੂੰ ਸਮਝਾਓ। ਮੈਂ ਤਾਂ ਇਹੀ ਕਹਿੰਦਾ ਵੀ ਤੁਹਾਡਾ ਵੀ ਮੁੰਡਾ ਬਰਾਬਰ ਦਾ, ਬਈ ਵਧੀਆ ਕੰਮ ਵੀ ਕਰਦਾ, ਤੁਹਾਡੇ ਨਾਲ ਫੈਕਟਰੀ ਵੀ ਜਾਂਦਾ, ਮੈਂ ਕਈ ਵਾਰੀ ਜਾਂਦਾ ਤਾਂ ਵਧੀਆ ਮੇਰੇ ਨਾਲ ਹਾਸਾ ਖੇਡਾ ਵੀ ਕਰਦਾ ਆ, ਬਈ ਇੱਕ ਵਧੀਆ ਤਲੀਮ ਮਿਲੀ ਹੋਈ ਆ ਉਹਨੂੰ।
ਹੂੰ ਬਹਿੰਦਾ ਬਹਿੰਦਾ ਬਿਲਕੁਲ, ਹਾਂ।
ਮੈਂ ਕਹਿੰਦਾ ਇੱਕ ਵਾਰੀ ਯਾਰ ਤੁਸੀਂ ਮੇਰੇ ਮੁੰਡੇ ਨੂੰ ਵੀ ਸਮਝਾਓ।
ਗੋਲਡੀ ਭਾਜੀ, ਤਾਲੀਮ ਦੀ ਗੱਲ ਇੱਦਾਂ ਆ ਵੀ ਬੱਚਿਆਂ ਦਾ ਨਾ ਹਰੇਕ ਦਾ ਨੇਚਰ ਹੁੰਦਾ, ਅਤੇ ਮੋਸਟਲੀ ਅੱਜ ਕੱਲ੍ਹ ਬੱਚੇ ਨਾ ਥੋੜ੍ਹੇ ਜਿਹੇ ਈਗੋਇਸਟ, ਅੱਜ ਕੱਲ੍ਹ ਦੀ ਜਨਰੇਸ਼ਨ ਹੀ ਇੱਦਾਂ ਦੀ ਹੋ ਗਈ ਹੈ, ਹੈ ਨਾ, ਵੀ ਚਿੜਚਿੜਾਪਨ, ਆਜ਼ਾਦੀ ਭਾਲਦੇ ਨੇ। ਅਤੇ ਬਾਕੀ ਕੋਈ ਗੱਲ ਨਹੀਂ, ਤੁਸੀਂ
ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ। ਹਾਂ, ਘਰੋਂ ਹੀ ਫੋਨ ਆਇਆ। ਹੈਲੋ, ਅੱਛਾ ਆ ਗਿਆ ਘਰੇ? ਇਹਨੂੰ ਪੁੱਛ ਕਿੱਥੇ ਗਿਆ ਸੀਗਾ, ਵੀ ਮੈਨੂੰ ਇੰਨੀ ਦੇਰ ਦੇ ਫੋਨ ਕਰੀ ਜਾਂਦਾ ਮੈਂ। ਇਹਨੂੰ ਮਾੜਾ ਜਿਹਾ ਪੁੱਛ ਵੀ ਕਿੱਥੇ ਗਿਆ ਸੀ, ਕਿੱਥੇ ਨਹੀਂ ਗਿਆ ਸੀ। ਔਰ ਨਾਲੇ ਇਹਨੇ ਇੱਕ ਵਾਰੀ ਵੀ ਮੈਨੂੰ ਫੋਨ ਕਰਨਾ ਠੀਕ ਨਹੀਂ ਸਮਝਿਆ ਵੀ ਮੈਂ ਪਾਪਾ ਨੂੰ ਫੋਨ ਕਰ ਲਾਂ। ਹੁਣ ਤੈਨੂੰ ਤੇਰੇ ਕੋਲੇ ਘਰੇ ਪਹੁੰਚ ਕੇ ਆ ਕੇ ਬਹਿ ਗਿਆ ਵਾ। ਚੱਲ ਇਹਨੂੰ ਸਮਝਾ, ਮੈਂ ਵੀ ਆਉਣਾ, 5-7 ਮਿੰਟ 'ਚ ਆ ਗਿਆ ਮੈਂ ਵੀ।
ਸਹਿਜ ਨਾਲ, ਗੁੱਸੇ ਨਹੀਂ ਹੋਣਾ। ਕਈ ਵਾਰ ਗੁੱਸਾ ਕੰਮ ਖਰਾਬ ਕਰ ਦਿੰਦਾ ਹੁੰਦਾ। ਮੈਨੂੰ ਪਤਾ ਤੁਸੀਂ ਇਸ ਟਾਈਮ ਗੁੱਸੇ 'ਚ ਹੋ।
ਭਾਜੀ ਅੱਜ ਤੁਸੀਂ ਸੀਗੇ, ਤੁਸੀਂ ਘਰ ਦੇ ਬੰਦੇ ਸੀ, ਤੁਸੀਂ ਕੈਮਰੇ ਨਹੀਂ ਲਵਾਏ। ਮੈਨੂੰ ਵੀ ਪੂਰੀ ਉਮੀਦ ਸੀ ਤੁਸੀਂ ਮੇਰੇ ਤੋਂ ਹੀ ਕੰਮ ਕਰਾਉਣਾ ਆ।
ਹੂੰ ਹੂੰ ਤੁਹਾਡੇ ਤੋਂ ਹੀ।
ਤੇ ਜੇ ਕੋਈ ਹੋਰ ਹੁੰਦਾ ਭਾਜੀ, ਉਹਨੇ ਤਾਂ ਕੰਮ ਬਾਹਰੋਂ ਕਰਾ ਲੈਣਾ ਸੀ। 70-80 ਹਜ਼ਾਰ ਦਾ ਕੰਮ ਆ, 5-7 ਹਜ਼ਾਰ ਤਾਂ ਭਾਜੀ ਬਚਣਾ ਹੀ ਸੀਗਾ। ਉਹ ਨੁਕਸਾਨ ਹੁੰਦਾ, ਤੁਹਾਨੂੰ ਪਤਾ ਅੱਜ ਕੱਲ੍ਹ ਖਰਚੇ ਕਿੰਨੇ ਜ਼ਿਆਦੇ ਆ, ਕੰਮਕਾਰ ਤਾਂ ਅੱਗੇ ਨਹੀਂ ਚੱਲਦੇ ਪਏ।
ਬਿਲਕੁਲ, ਮੈਂ ਬਹੁਤ ਬਹੁਤ ਨਹੀਂ ਚੱਲਦਾ,
ਮਸਾਂ ਕੋਈ ਸਾਈਟ ਆਉਂਦੀ ਆ, ਉਹ ਵੀ ਦੇਖ ਲਓ ਇੱਦਾਂ ਜੇ ਉਲਾਮਾ ਆ ਜਾਵੇ ਤਾਂ ਬੰਦਾ ਕੀ ਕਰੂਗਾ?
ਪਰ ਜੋ ਮਰਜ਼ੀ ਹੈ, ਬੇਟਾ ਹੱਥੋਂ ਨਾ ਨਿਕਲ ਜੇ, ਇਸ ਲਈ ਉਹਨੂੰ ਬੜੇ ਪਿਆਰ ਨਾਲ ਅਤੇ ਢੰਗ ਨਾਲ ਸਮਝਾਓ। ਬਾਕੀ ਤੁਸੀਂ ਮੇਰੀ ਲੋੜ ਆ ਜਿੱਥੇ, ਅਤੇ ਮੈਂ ਵੀ ਤੁਹਾਡੇ ਕੋਲ ਆਉਣਾ, ਤੁਸੀਂ ਪਹੁੰਚੋ,
ਮੈਂ ਨਾ ਭਾਜੀ ਹੁਣ ਚੱਲਿਆ ਘਰੇ, ਮੈਂ ਪਹਿਲਾਂ 15-20 ਮਿੰਟ ਲਾਉਣਾ ਆ, ਤੇ ਤੁਸੀਂ ਜ਼ਰੂਰ ਆਇਓ ਤੇ ਤੁਸੀਂ ਉਹਨੂੰ ਸਮਝਾਇਓ।
ਮੈਂ ਆ ਗਿਆ, ਮੈਂ ਆਉਣਾ, ਤੁਸੀਂ ਪਹੁੰਚੋ। ਬਸ ਘਰੇ ਜਾ ਕੇ ਜਨਕ ਸਮਝਾਉਣ ਤੋਂ ਬਾਅਦ ਮੈਨੂੰ ਮਾੜੀ ਜਿਹੀ ਮਿਸ ਕਾਲ ਕਰ ਦਿਓ ਅਤੇ ਮੈਂ ਬਹਿਣਾ।
ਚਲੋ ਤੁਸੀਂ ਫਿਰ ਇੱਥੇ ਹੀ ਬੈਠੋਗੇ? ਫਿਰ ਦਫ਼ਤਰ ਤੁਹਾਡਾ ਆਪਣਾ ਹੀ ਆ, ਤੁਸੀਂ ਇੱਥੇ ਬੈਠੋ।
ਚਲੋ ਬਸ ਮੈਂ ਚਾਹ ਪੀਣਾ, ਉਨੀ ਦੇਰ ਚਾਹ ਕਹਿ ਦਿਓ।
ਹਾਂ, ਤੁਸੀਂ, ਮੈਂ ਚਾਹ ਕਹਿ ਜਾਂਦਾ ਆ, ਤੁਸੀਂ ਚਾਹ ਚੂਹ ਪੀਓ, 15-20 ਮਿੰਟਾਂ ਬਾਅਦ ਤੁਸੀਂ ਘਰੇ ਆਇਓ ਤੇ ਉਹਨੂੰ ਸਮਝਾਇਓ ਜ਼ਰੂਰ ਭਾਜੀ।
ਬਿਲਕੁਲ, ਚਾਹ ਕੋਈ ਕੋਈ ਚੱਕਰ ਨਹੀਂ।
ਚਲੋ ਓਕੇ ਨਵਜੋਤ ਭਾਜੀ, ਬੈਠੋ ਤੁਸੀਂ।
ਹਾਂ, ਮੇਰੀ ਚਾਹ ਜ਼ਰੂਰ ਕਹਿ ਦਿਓ, ਇਹ ਨਾ ਹੋਵੇ ਮੈਂ ਚਾਹ ਉਡੀਕਦਾ ਰਵਾਂ।
ਹਾਂ ਹਾਂ, ਮੈਂ ਹੁਣੇ ਕਹਿ ਕੇ ਚੱਲਿਆ ਜੀ। ਨਹੀਂ ਨਹੀਂ, ਤੁਹਾਡੇ ਕੋਲ 5-7 ਮਿੰਟ ਚ ਆ ਗਈ ਚਾਹ।
ਕੈਮਰਿਆਂ ਵਾਂਗੂ ਨਾ ਕਰਿਓ ਵੀ ਜਿਵੇਂ ਕੈਮਰਿਆਂ ਵਾਲਾ ਬੰਦਾ ਨਹੀਂ ਆਇਆ ਤੁਹਾਡਾ।
ਨਹੀਂ ਨਹੀਂ ਭਾਜੀ, ਆਪਾਂ ਯਾਰ ਇੱਦਾਂ ਦੇ ਨਹੀਂ ਹੈਗੇ। ਤੁਹਾਨੂੰ ਹੁਣੇ ਚਾਹ ਪਾਣੀ ਸਭ ਕੁਝ, ਜੋ ਕੋਈ ਖਾਣਾ ਉਹ ਵੀ ਦੱਸੋ ਵੀ ਭੇਜ ਦਿੰਦੇ।
ਨਾ ਬਸ, thank you ਜੀ, ਇਕੱਲੀ ਚਾਹ ਪੀਵਾਂਗੇ ਆਪਾਂ।
ਬਸ ਆ ਗਿਆ ਭਾਜੀ, 5 ਮਿੰਟ, ਚਾਹ ਵਾਲਾ ਤੁਹਾਡੇ ਕੋਲੇ।
ਓਕੇ।
ਜਾਵਾਂ ਨੂੰ ਕੀ ਕਹਿੰਦਾ ਦੇਖਦੀ।
ਜੋਤ, ਮੇਰੀ ਗੱਲ ਸੁਣ, ਪਹਿਲਾਂ ਮੈਨੂੰ ਇਹ ਦੱਸ ਗਿਆ ਕਿੱਥੇ ਸੀਗਾ ਪਾਪਾ ਜਿਹੜਾ ਇੰਨੇ ਗੁੱਸੇ ਦੇ ਵਿੱਚ ਵਾ? ਕਿੱਥੇ ਗਿਆ ਸੀਗਾ? ਹੈਂ, ਉਹ ਕਹਿੰਦੇ ਮੈਂ ਤੈਨੂੰ ਕੰਮ ਭੇਜਿਆ ਸੀ, ਇਹ ਭਾਈ ਸਾਹਿਬ ਉੱਥੇ ਪਹੁੰਚੇ ਹੀ ਨਹੀਂ।
ਮੈਂ ਕੀ ਦੱਸਾਂ, ਮੈਂ ਵੀ ਕੰਮ ਹੀ ਗਿਆ ਸੀਗਾ। ਹੁਣ ਰਸਤੇ 'ਚ ਦੋਸਤ ਦੇ ਫੋਨ ਆਈ ਗਏ। ਮੈਂ ਉਹਨੂੰ ਬੜਾ ਮਨਾ ਕੀਤਾ ਵੀ ਮੇਰਾ ਕੰਮ ਆ, ਕੰਮ ਆ, ਜਾ ਲੈਣ ਦੇ। ਕਹਿੰਦਾ ਨਹੀਂ ਨਹੀਂ ਜਾਣਾ। ਮੈਂ ਉਹਨੂੰ ਆਹ ਤੱਕ ਕਹਿ ਤਾ ਸੀਗਾ ਵੀ ਘੰਟੇ 'ਚ ਮੁੜ ਆਊਂਗਾ।
ਨਹੀਂ, ਤੈਨੂੰ ਕਿਹੜਾ ਜ਼ਰੂਰੀ ਕੰਮ ਪੈ ਗਿਆ ਸੀ ਜਿਹੜਾ ਪਾਪਾ ਤੋਂ ਉੱਪਰ ਹੋ ਗਿਆ?
ਉਹ ਜ਼ਰੂਰੀ ਕੰਮ ਨਹੀਂ ਸੀ, ਦੋਸਤ ਦਾ ਬਰਥਡੇ ਸੀਗਾ ਅੱਜ ਅਤੇ ਉਹ ਉੱਧਰ ਲੈ ਗਿਆ।
ਅੱਛਾ, ਉਹਨੂੰ ਤੂੰ ਕੰਮ ਕਹਿਣ ਡਿਆ ਵਾ। ਪਾਪਾ ਨੇ ਤੈਨੂੰ ਕੋਈ ਜ਼ਰੂਰੀ ਕੰਮ ਭੇਜਿਆ, ਤੈਨੂੰ ਉਹਦੀ ਜਰਾ ਇੱਜ਼ਤ ਨਹੀਂ ਹੈਗੀ ਵੀ ਮੈਂ ਕੋਈ ਕੰਮ ਕਰਨਾ। ਉਹ ਕਹਿੰਦੇ ਮੈਂ ਆ ਕੇ ਕਰਦਾ ਇਹਦੇ ਨਾਲ ਹਿਸਾਬ ਕਿਤਾਬ, ਪਤਾ ਨਹੀਂ ਉਹਨਾਂ ਨੂੰ ਬਹੁਤ ਗੁੱਸਾ ਚੜਿਆ ਹੋਇਆ ਵਾ। ਮੇਰੀ ਗੱਲ ਸੁਣ ਲੈ ਨਾਲੇ, ਜੇ ਹੁਣ ਉਹ ਆ ਕੇ ਬੋਲਣਗੇ ਨਾ, ਉਹਨਾਂ ਦੇ ਅੱਗੇ ਬੋਲੀ ਨਾ, ਜ਼ਬਾਨ ਨੂੰ ਅੰਦਰ ਰੱਖ ਲਈ।
ਯਾਰ ਹੁਣ ਮੇਰੀ ਪਰਸਨਲ ਲਾਈਫ ਹੀ ਨਹੀਂ ਹੈਗੀ। ਜਿਹੜਾ ਕਿਹੜਾ ਆ ਕੇ ਦੇਖੋ ਬੋਲਣ ਲੱਗ ਜਾਊਗਾ। ਦੋ ਛੁੱਟੀਆਂ ਹੁੰਦੀਆਂ ਨੇ, ਉਹਦੇ ਵਿੱਚ ਵੀ ਮੇਰਾ ਬੁਰਾ ਹਾਲ ਕਰ ਦਿੰਦੇ ਆ ਕੰਮ ਦਾ। ਅਤੇ ਮੈਂ ਜਾਵਾਂ ਤਾਂ ਜਾਵਾਂ ਕਦੋਂ ਫਿਰ?
ਕਿੱਥੇ ਆ ਜੋਤ?
ਸਰਦਾਰ ਜੀ,
ਤੂੰ ਕਹਿੰਦੀ ਸੀ ਆ ਗਿਆ ਘਰੇ, ਕਿੱਥੇ ਆ ਉਹ?
ਸਰਦਾਰ ਜੀ ਆ ਗਿਆ, ਮੈਂ ਆਪ ਹੀ ਫੋਨ ਕੀਤਾ ਨਾ। ਉੱਥੇ ਬੈਠੋ, ਮੈਂ ਪਾਣੀ ਲੈ ਕੇ ਆਈ ਪਹਿਲਾਂ।
ਪਹਿਲਾਂ ਤੂੰ ਮੈਨੂੰ ਬੁਲਾ ਉਹਨੂੰ, ਕਿੱਥੇ ਆ? ਅੱਜ ਉਹਨੇ ਮੇਰੀ ਨਾ ਬੇਇੱਜ਼ਤੀ ਕਰਾਈ ਆ। 10-12 ਸਾਲ ਪੁਰਾਣੀ ਪਾਰਟੀ ਸੀ, ਭੇਜਿਆ ਕਿੱਥੇ ਤੇ ਪਤਾ ਨਹੀਂ ਲੱਗਿਆ ਕਿੱਥੇ ਗਿਆ ਕਿੱਥੇ ਨਹੀਂ ਗਿਆ। ਆ ਕੇ ਤੇਰੇ ਕੋਲੇ ਬਹਿ ਗਿਆ ਆ ਕੇ।
ਸਰਦਾਰ ਜੀ, ਮੈਂ ਉਹਦੇ ਨਾਲ ਗੱਲ ਕੀਤੀ ਆ, ਜਵਾਨ ਬੱਚਾ, ਉੱਥੇ ਬਹਿ ਜਾਓ ਤੁਸੀਂ 2 ਮਿੰਟ, ਮੈਂ ਕਰਦੀ ਉਹਨੂੰ ਬੁਲਾਉਂਦੀ ਆ।
ਆ ਤੇਰੀਆਂ ਜਿਹੜੀਆਂ ਗੱਲਾਂ ਨੇ ਨਾ ਪਰਦੇ ਪਾ ਕੇ ਕਰਨ ਵਾਲੀਆਂ, ਇਹਨਾਂ ਨੇ ਉਹਨੂੰ ਅੱਜ ਇਸ ਸ਼ਹਿ ਤੱਕ ਲਿਆਂਦਾ ਆ ਵੀ ਉਹਨੂੰ ਪਿਓ ਦੀ ਗੱਲ ਕਹੀ ਤੇ ਕੋਈ ਸਮਝ ਨਹੀਂ ਆਉਂਦੀ। ਉਹਨੂੰ ਪਤਾ ਮੇਰੀ ਮਾਂ ਨੇ ਮੈਨੂੰ ਬਚਾ ਲੈਣਾ ਆ।
ਸਰਦਾਰ, ਮੇਰਾ ਦਿਲ ਕਰਦਾ ਘਰ 'ਚ ਕਲੇਸ਼ ਪਾਉਣ ਨੂੰ? ਮੈਂ ਕੋਈ ਜਾਣ ਕੇ ਪਾਉਣੀ ਆ? ਤੁਸੀਂ ਬੈਠੋ ਇੱਥੇ, ਆਪਾਂ ਆਰਾਮ ਨਾਲ ਗੱਲ ਕਰਦੇ, ਜਵਾਨ ਬੱਚਾ।
ਜਦੋਂ ਦੇਖੋ ਪਰਦੇ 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 ਪਰਦੇ, ਹੋਰ ਕੋਈ ਕੰਮ ਹੀ ਹੈ ਨਹੀਂਗਾ। ਬੁਲਾ ਉਹਨੂੰ, ਜਲਦੀ ਕਰ।
ਪਹਿਲਾਂ ਸ਼ਾਂਤ ਹੋ ਜਾਓ, ਮੈਂ ਬੁਲਾ ਦਿੰਨੀ ਆ, ਸ਼ਾਂਤ ਹੋ ਜਾਓ ਤੁਸੀਂ। ਆਈ ਜੋਤ, ਇੱਕ ਮਿੰਟ, ਬੋਲੀ ਨਾ ਕਿਤੇ। ਆ ਦੇ।
ਹਾਂ, ਕਿੱਥੇ ਗਿਆ ਸੀਗਾ? ਤੈਨੂੰ ਭੇਜਿਆ ਕਿੱਥੇ ਸੀ? ਕਿੰਨੀ ਦੇਰ ਨਾਲੇ ਮੇਰਾ ਫੋਨ ਚੱਕਣਾ ਤੂੰ ਠੀਕ ਨਹੀਂ ਸਮਝਦਾ। ਕਿੱਧਰ ਗਿਆ ਸੀ ਤੂੰ? ਉਹ ਬੋਲਦਾ ਨਹੀਂ ਹੋਣਾ, ਬੋਲ ਪਾ ਕੁਛ।
ਪਾਪਾ ਹੁਣ ਮੈਂ ਵੱਡਾ ਹੋ ਗਿਆ, ਮੈਂ ਹਰੇਕ ਚੀਜ਼ ਥੋੜ੍ਹੀ ਤੁਹਾਨੂੰ ਦੱਸ ਕੇ ਕਰਨੀ ਆ ਮੈਂ।
ਹਾਂ, ਤੂੰ ਬਹੁਤ ਵੱਡਾ ਹੋ ਗਿਆ ਹੁਣ, ਪਿਓ ਦੀ ਕੋਈ ਵੈਲਿਊ ਖਤਮ ਹੋ ਗਈ। ਤੂੰ ਵੱਡਾ ਹੋ ਗਿਆ ਨਾ, ਪਿਓ ਦੀ ਵੈਲਿਊ ਜਮਾ ਜ਼ੀਰੋ ਕਰ ਦੇ ਤੂੰ। ਨਾ ਮੈਂ ਤੈਨੂੰ ਭੇਜਿਆ ਕਿੱਥੇ ਸੀਗਾ ਤੇ ਤੂੰ ਗਿਆ ਕਿੱਥੇ ਆ?
ਪਾਪਾ ਮੈਨੂੰ ਵੀ ਰਸਤੇ 'ਚ ਕਿਸੇ ਦਾ ਫੋਨ ਆ ਗਿਆ, ਮੈਂ ਉੱਧਰ ਨਿਕਲ ਗਿਆ।
ਤੂੰ ਪਰੇ ਹੋ ਜਾ।
ਜੋਤ, ਜੋਤ ਹੌਲੀ ਬੋਲ ਪਹਿਲਾਂ ਮੇਰੇ ਨਾਲ, ਮੈਂ ਕਹਿੰਦੀ ਹੌਲੀ ਬੋਲ।
ਮੈਂ ਉਹਨੂੰ ਮਨਾ ਵੀ ਕੀਤਾ ਵੀ ਮੈਂ ਜਾਣਾ ਵਾ, ਕਹਿੰਦਾ ਨਹੀਂ ਆ ਜਾਣਾ, ਆ ਜਾਣਾ, ਆ ਜਾਣਾ। ਹੁਣ ਉੱਥੇ ਨਹੀਂ ਪਤਾ ਲੱਗਿਆ, ਨਹੀਂ ਫੋਨ ਚੱਕਿਆ ਗਿਆ ਤੁਹਾਡਾ ਕੋਈ ਮੇਰੇ ਤੋਂ।
ਤੈਨੂੰ ਪਤਾ ਭਾਜੀ ਨੇ ਮੈਨੂੰ ਅੱਜ ਕੀ ਜਵਾਬ ਦਿੱਤਾ? ਕਹਿੰਦੇ ਜੇ ਨਹੀਂ ਆਣਾ ਨਾ ਬੰਦੇ ਨੇ ਤਾਂ ਮੈਨੂੰ ਲਾਰੇ ਨਾ ਲਾਓ, ਮੈਂ ਕਿਸੇ ਹੋਰ ਤੋਂ ਕੈਮਰੇ ਲਵਾ ਲਏ ਆ।
ਜਾਂ ਮੇਰੇ ਤੋਂ ਤੁਸੀਂ ਇੱਕ ਕੰਮ ਕਰਾ ਲਓ, ਜਾਂ ਪੜ੍ਹਾਈ ਕਰਾ ਲਓ ਜਾਂ ਕੰਮ ਕਰਾ ਲਓ।
ਜੋਤ ਪਿੱਛੇ ਹੋ ਜਾ ਫਿਰ, ਤੂੰ ਹੌਲੀ ਬੋਲ। ਮੈਂ ਤੈਨੂੰ ਕੀ ਸਮਝਾਇਆ ਸੀ, ਪਾਪਾ ਦੇ ਅੱਗੇ ਨਾ ਬੋਲੀ।
ਤੂੰ ਪਰੇ ਹੋ ਜਾ, ਤੂੰ ਮੈਨੂੰ ਗੱਲ ਕਰ ਲੈਣ ਦੇ ਅੱਜ।
ਗੱਲ ਮੈਂ ਕਹੀ ਜਾਂਦੀ ਹਾਂ, ਆਰਾਮ ਨਾਲ ਗੱਲ ਕਰ ਲਓ, ਕਿਉਂ ਉੱਚੀ ਬੋਲਦੇ ਹੋ? ਹਰ ਗੱਲ ਦਾ ਹੱਲ ਹੁੰਦਾ ਵਾ, ਆਰਾਮ ਨਾਲ ਗੱਲ ਕਰ ਲਓ। ਉਹਨੂੰ ਮੈਂ ਸਮਝਾਇਆ ਸੀ ਵੀ ਪਾਪਾ ਦੇ ਅੱਗੇ ਨਹੀਂ ਬੋਲਣਾ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਉੱਚੀ ਨਾ ਬੋਲਿਆ ਕਰ, ਵਿੱਚ ਮੈਂ ਫਸ ਜਾਂਦੀ ਆ। ਮੇਰਾ ਕੀ ਕਸੂਰ ਆ?
ਤੂੰ ਹੀ ਇਹਨੂੰ ਸ਼ਹਿ ਦਿੰਨੀ ਆ, ਤੇਰੀ ਸ਼ਹਿ ਕਰਕੇ ਬੋਲਦਾ ਉਹ।
ਮੈਂ ਕੀ ਸ਼ਹਿ ਦਿੱਤੀ? ਮੈਂ ਤੈਨੂੰ ਆਉਂਦੇ ਸਮਝਾਇਆ ਸੀ ਨਾ ਵੀ ਪਾਪਾ ਦੇ ਅੱਗੇ ਨਹੀਂ ਬੋਲਣਾ। ਮੈਂ ਤੈਨੂੰ ਸ਼ਹਿ ਦਿੱਤੀ ਆ ਕੋਈ?
ਸਾਰਾ ਕਸੂਰ ਮੇਰੇ ਤੇ ਮੜ ਦਿੰਦੇ ਆ।
ਤੂੰ 4 ਦਿਨ ਪੜਦਾ ਵਾ, ਤੈਨੂੰ ਮੈਂ ਉਦੋਂ ਤਾਂ ਨਹੀਂ ਕੋਈ ਕੰਮ ਕਹਿੰਦਾ। ਤੈਨੂੰ ਮੈਂ ਸਿਰਫ ਸ਼ਨੀਵਾਰ ਤੇ ਐਤਵਾਰ 2 ਦਿਨ ਕੰਮ ਕਰਨ ਨੂੰ ਕਿਹਾ, ਤੇਰੇ ਤੋਂ ਕੰਮ ਨਹੀਂ ਹੁੰਦਾ।
ਤੇ ਮੇਰਾ ਵੀ ਵੀਕਐਂਡ ਹੁੰਦਾ ਉਹ।
ਵੀਕਐਂਡ ਹੁੰਦਾ ਤੇਰਾ, ਥੱਪੜ ਮਾਰੂ ਮੂੰਹ ਤੇ ਜਦ ਤੇਰਾ ਵੀਕਐਂਡ ਹੁੰਦਾ।
ਕੀ ਗੱਲ, ਹੱਥ ਕਿਉਂ ਚੱਕਦੇ ਹੋ?
ਹੋਰ ਉਹਨੂੰ ਕੀ ਕਹਾਂ, ਉਹਨੂੰ ਸਮਝ ਨਹੀਂ ਆਉਂਦੀ ਕਿਸੇ ਚੀਜ਼ 'ਚ ਉਹਨੂੰ।
ਤੇਰਾ ਤਾਂ ਜੋਤ ਦਿਮਾਗ ਖਰਾਬ ਆ, ਤੇਰੇ ਤੋਂ ਤਾਂ ਬਾਅਦ ਚ ਗੱਲ ਕਰਦੀ, ਤੁਸੀਂ ਬਹਿ ਜਾਓ ਉੱਥੇ।
ਮੈਂ ਤੇਰੇ ਵੀ ਲਾ ਦੇਣੀ ਇੱਕ, ਜਦੋਂ ਦੇਖੋ ਤੇਰਾ ਦਿਮਾਗ ਖਰਾਬ ਹੋਇਆ ਰਹਿੰਦਾ ਵਾ।
ਵਾਹ ਗੋਲਡੀ ਭਾਜੀ, ਉਹ ਮੈਂ ਤਾਂ ਤੁਹਾਡੇ ਕਹੇ ਤੇ ਬੇਟੇ ਨੂੰ ਸਮਝਾਉਣ ਆਇਆ ਸੀ, ਹੈਂ, ਤੇ ਤੁਸੀਂ ਭਾਬੀ ਤੇ ਹੀ ਹੱਥ ਚੱਕੀ ਜਾਂਦੇ ਹੋ ਇੰਨੇ ਗਰਮ ਹੋ ਕੇ।
ਉਹ ਨਵਜੋਤ ਭਾਜੀ, ਤੁਹਾਨੂੰ ਕੀ ਸਮਝਾਵਾਂ, ਆ ਜਿਹੜਾ ਵਿਗੜਿਆ ਨਾ, ਆ ਮਾਵਾਂ ਹੀ ਵਿਗਾੜਦੀਆਂ ਨੇ। ਜਦੋਂ ਕੁਝ ਕਹਿਣ ਲੱਗਦਾ ਵਿੱਚ ਆ ਕੇ ਖੜੀ ਹੋ ਜਾਂਦੀ, ਉਹਨੂੰ ਕਹਿਣ ਵੀ ਕੁਝ ਨਹੀਂ ਦਿੰਦੀ। ਹੁਣ ਦੱਸੋ ਜਿਹੜੇ ਉਹ ਕੰਮ ਕਰਦਾ, ਹੁਣ ਤੁਹਾਨੂੰ ਅੱਜ ਕਿੰਨੀ ਖੱਜਲ ਖਰਾਬੀ ਹੋਈ, ਤੁਸੀਂ ਮੇਰੇ ਨਾਲ ਕਿੱਦਾਂ ਬੋਲੇ?
ਗੋਲਡੀ ਭਾਜੀ, ਹਰ ਮਸਲੇ ਦਾ ਹੱਲ ਹੁੰਦਾ। ਜੇ ਬੇਟਾ ਕੋਈ ਚੰਗਾ ਕੰਮ ਕਰੇ ਤਾਂ ਉਹਦਾ ਕ੍ਰੈਡਿਟ ਪਿਓ ਨੂੰ, ਜੇ ਕੋਈ ਗਲਤ ਕੰਮ ਕਰਦੇ ਉਹਦਾ ਕ੍ਰੈਡਿਟ ਮਾਂ ਨੂੰ। ਕਿਹੜੀ ਕਿਤਾਬ 'ਚ ਲਿਖਿਆ? ਗੋਲਡੀ ਭਾਜੀ, ਗੁੱਸਾ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ, ਤੇ ਤੁਸੀਂ ਭਰਜਾਈ ਨਾਲ ਹੀ ਤੁਸੀਂ ਗੁੱਸੇ ਹੋਈ ਜਾਂਦੇ ਹੋ। ਮਾਵਾਂ ਵੀ ਚਾਹੁੰਦੀਆਂ ਨਹੀਂ ਕਿ ਸਾਡਾ ਬੱਚਾ ਵਿਗੜੇ, ਖਰਾਬ ਹੋਵੇ ਜਾਂ ਹੱਥੋਂ ਨਿਕਲੇ। ਗੋਲਡੀ ਭਾਜੀ ਬੈਠੋ, ਮੈਂ ਸਮਝਾਉਣਾ ਤੁਹਾਨੂੰ। ਪਤਾ ਕੀ ਹੈ, ਬੇਟੇ ਨੂੰ ਵੀ ਸਮਝਾਉਣਾ, ਤੁਹਾਨੂੰ ਵੀ ਸਮਝਾਉਣਾ। ਇੱਕ ਪਿਓ ਕਿਵੇਂ ਸਾਰੀ ਦਿਹਾੜੀ ਮਰ ਕੇ ਆਪਣੇ ਬੱਚਿਆਂ ਲਈ ਮਿਹਨਤ ਕਰਕੇ ਰੋਟੀ ਕਮਾਉਂਦਾ, ਪੈਸੇ ਕਮਾਉਂਦਾ। ਆਈਡੀਆ ਹੈ ਛੋਟੇ ਵੀਰ ਤੈਨੂੰ? ਹੈ ਆਈਡੀਆ?
ਉਹ ਭਾਜੀ ਆਹ ਚੀਜ਼ਾਂ ਤੁਸੀਂ ਛੱਡੋ, ਇਹਨੂੰ ਸਮਝ ਨਹੀਂ ਆਣੀ, ਮੈਂ ਬੜੀ ਵਾਰੀ ਸਮਝਾ ਦਿੱਤਾ। ਅੱਗੋਂ ਅੱਜ ਕੱਲ੍ਹ ਦੀ ਔਲਾਦ ਪਤਾ ਕੀ ਕਹਿੰਦੀ ਆ, ਤੁਸੀਂ ਮੇਰੇ ਲਈ ਕੀਤਾ ਕੀ ਆ?
ਤੇ ਹਾਂ ਫਿਰ ਕੀਤਾ ਕੀ ਆ? ਹਰੇਕ ਬਾਪ ਆਪਣੇ ਔਲਾਦ ਲਈ ਕਰਦਾ ਕੁਛ ਨਾ ਕੁਛ, ਤੁਸੀਂ ਕੁਛ ਅਨੋਖਾ ਕਰਤਾ?
ਤੇ ਮੇਰੀ ਗੱਲ ਸੁਣ, ਜਦੋਂ ਤੂੰ 1 ਸਾਲ ਦਾ ਸੀਗਾ ਨਾ, ਮੈਂ ਆਟੋ ਚਲਾਉਂਦਾ ਸੀਗਾ। ਸਵੇਰੇ ਮੈਂ ਕੋਈ ਹੋਰ ਕੰਮ ਕਰਦਾ ਸੀ, ਸ਼ਾਮ ਨੂੰ ਆਟੋ ਚਲਾਉਂਦਾ ਸੀ। ਤੇਰੀ ਪੜ੍ਹਾਈ ਕਰਾ ਕੇ ਤੈਨੂੰ ਇੱਥੇ ਤੱਕ ਲਿਆਂਦਾ ਵੀ ਕੱਲ੍ਹ ਨੂੰ ਵੱਡਾ ਹੋ ਕੇ ਮੇਰੀਆਂ ਬਾਹਾਂ ਬਣੇਗਾ। ਤੂੰ ਤਾਂ ਮੈਨੂੰ ਹਾਲੇ ਤੱਕ ਕਹਿੰਦਾ ਤੁਸੀਂ ਮੇਰੇ ਲਈ ਕੀਤਾ ਕੀ ਆ?
ਹਰੇਕ ਵਾਰ ਪਾਪਾ ਤੁਸੀਂ ਆਹੀ ਕਹਾਣੀਆਂ ਸਟੋਰੀਆਂ ਸੁਣਾ ਕੇ ਨਾ ਸਾਰ ਦਿੰਦੇ ਹੋ ਐਂਡ 'ਚ।
ਚੁੱਪ ਕਰ ਜਾ, ਫਾਲਤੂ।
ਇਹ ਤੈਨੂੰ ਸਟੋਰੀਆਂ ਕਹਾਣੀਆਂ ਲੱਗਦੀਆਂ ਹੋਣਗੀਆਂ, ਤੈਨੂੰ ਉਦਣ ਪਤਾ ਲੱਗੂ ਜਿੱਦਣ ਤੂੰ ਆਪ ਬਾਪ ਬਣੇਗਾ। ਉਦਣ ਤੈਨੂੰ ਮੇਰੀ ਫੀਲਿੰਗ ਸਮਝ ਆਊਗੀ ਵੀ ਮੈਂ ਤੇਰੇ ਲਈ ਕੀ ਕੀਤਾ ਤੇ ਕੀ ਨਹੀਂ ਕੀਤਾ, ਜਦੋਂ ਤੈਨੂੰ ਆਪਣੀ ਔਲਾਦ ਲਈ ਇਹ ਕੁਝ ਕਰਨਾ ਪਿਆ।
ਇਹ ਸਟੋਰੀਆਂ ਨਹੀਂ ਹੁੰਦੀਆਂ ਪੁੱਤਰਾ, ਕਿੰਨੀ ਘਾਲਣਾ ਘਾਲਣੀ ਪੈਂਦੀ ਹੈ ਨਾ ਇਹਦੇ ਲਈ, ਇੱਕ ਪਿਓ ਹੀ ਸਮਝ ਸਕਦਾ ਇਹ। ਭਾਜੀ ਬੈਠੋ ਉੱਥੇ, ਆ ਉੱਥੇ ਮੇਰੇ ਕੋਲੇ ਆ, ਆ ਇੱਧਰ।
ਉੱਥੇ ਬੈਠ ਪਾਪਾ ਕੋਲ ਬੈਠ ਜਾ।
ਤੇ ਦੇਖ ਲਓ ਭਾਜੀ ਅੱਜ ਦੇ ਹਾਲਾਤ, ਬੱਚੇ ਮਾਂ-ਬਾਪ ਨੂੰ ਇੱਕ ਮਿੰਟ ਨਹੀਂ ਲਾਉਂਦੇ ਵੀ ਕਹਿਣ ਲਈ ਵੀ ਤੁਸੀਂ ਮੇਰੇ ਲਈ ਕੀਤਾ ਕੀ ਆ। ਵੀ ਅੱਜ ਤੁਸੀਂ ਸਾਰਾ ਕੁਝ ਭਾਜੀ ਸਾਹਮਣੇ ਹੀ ਦੇਖ ਲਿਆ ਵੀ ਇਹਨੂੰ ਪਾਲ ਪੋਸ ਕੇ ਵੱਡਾ ਕੀਤਾ ਸੀਗਾ ਵੀ ਮੇਰਾ ਕੰਮ ਨਾ ਦੁੱਗਣਾ ਚੌਗਣਾ ਕਰੂਗਾ। ਕਹਿੰਦੇ ਆ ਨਾ ਜਿਹੜੇ ਪੁੱਤ ਹੁੰਦੇ ਆ ਪਿਓ ਦੀਆਂ ਬਾਹਾਂ ਬਣ ਜਾਂਦੇ ਆ ਵੱਡੇ ਹੋ ਕੇ। ਆਹ ਦੇਖ ਲਓ ਤੁਸੀਂ ਅੱਜ ਕੱਲ੍ਹ ਦੀਆਂ ਔਲਾਦਾਂ ਕਰਦੀਆਂ ਕੀ ਆ, ਬੋਲਣ ਦਾ ਤਰੀਕਾ ਤੱਕ ਇਹਨੂੰ ਭੁੱਲਿਆ ਪਿਆ ਵਾ।
ਇੱਧਰ ਮੇਰੇ ਵੱਲ ਦੇਖ। ਇੱਕ ਪਿਓ ਜਿਹੜਾ ਹੁੰਦਾ ਨਾ, ਉਹਦੇ ਦਿਮਾਗ 'ਚ ਇਹੀ ਚੱਲਦਾ ਰਹਿੰਦਾ ਹਰ ਵੇਲੇ, ਸਵੇਰੇ ਉੱਠਦੇ ਸਾਰ ਤੋਂ ਰਾਤ ਦੇ ਸੌਣ ਲੱਗੇ ਤੱਕ, ਵੀ ਜਿਹੜਾ ਮੇਰਾ ਬੱਚਾ ਨਾ, ਉਹ ਮੇਰੇ ਤੋਂ ਵੱਧ ਤਰੱਕੀ ਕਰੇ, ਮੇਰੇ ਤੋਂ ਅੱਗੇ ਜਾਵੇ, ਪੈਸਿਆਂ 'ਚ ਵੀ, ਹਰ ਚੀਜ਼ 'ਚ, ਕਾਮਯਾਬੀ 'ਚ। ਇੱਕ ਪਿਓ ਕਦੇ ਮਾੜਾ ਨਹੀਂ ਸੋਚ ਸਕਦਾ ਆਪਣੇ ਬੱਚੇ ਦਾ। ਤੇ ਜਿੰਨਾ ਕੁ ਤੇਰੇ ਪਿਤਾ ਨੂੰ, ਤੇਰੇ ਪਿਓ ਨੂੰ ਮੈਂ ਜਾਣਦਾ ਨਾ, ਸ਼ਾਇਦ ਕੋਈ ਨਹੀਂ ਜਾਣਦਾ ਕਿੰਨੀ ਮਿਹਨਤ ਕੀਤੀ ਹੈ ਤੇਰੇ ਪਿਓ ਨੇ। ਸਵੇਰੇ ਪਹਿਲਾਂ ਸਕੂਲ ਜਾਣਾ, ਸਕੂਲੋਂ ਆ ਕੇ ਪੜ੍ਹਾਈ ਕਰਨੀ, ਕੰਮ ਕਰਨਾ, ਉਸ ਤੋਂ ਬਾਅਦ ਫਿਰ ਆਟੋ ਚਲਾਉਣਾ। ਉਹ ਯਾਰ, ਤੁਹਾਨੂੰ ਤਾਂ ਸਹੂਲਤਾਂ ਹੀ ਇੰਨੀਆਂ ਦਿੱਤੀਆਂ ਹੋਈਆਂ ਪਿਓ ਨੇ, ਫੋਨ ਨਾਲ ਫੋਨ, ਮਹਿੰਗੇ ਕੱਪੜੇ, ਹਰ ਚੀਜ਼ ਤੁਹਾਨੂੰ ਬੈਠਿਆਂ ਨੂੰ ਮਿਲਦੀ, ਏਸੀਆਂ 'ਚ ਰਹਿੰਦੇ ਹੋ। ਇਹਨਾਂ ਨੂੰ ਪੁੱਛ ਕੇ ਦੇਖ, ਸਾਨੂੰ ਪੁੱਛ ਕੇ ਦੇਖ, ਪੱਖੇ ਨਹੀਂ ਸੀ ਹੁੰਦੇ, ਕੋਠਿਆਂ 'ਤੇ ਸੌਂਦੇ ਹੁੰਦੇ ਸੀ। ਸਿਆਣੇ ਬਣੋ। ਅੱਜ ਤੋਂ ਬਾਅਦ ਗੱਲ ਸੁਣ ਇੱਧਰ ਮੇਰੀ, ਨੀਵੀਂ ਨਾ ਪਾ ਕੇ ਬੈਠ। ਅੱਜ ਤੋਂ ਬਾਅਦ ਪਿਓ ਦੇ ਅੱਗੇ ਬੋਲੇਗਾ? ਇੱਕ ਮਾਂ ਨੂੰ ਨਾ ਦਿਹਾੜੀ ਡੰਗ ਦੀ ਰੋਟੀ ਦਾ ਫਿਕਰ ਹੁੰਦਾ ਬੱਚੇ ਦੀ ਦਾ, ਤੇ ਪਿਓ ਨੂੰ ਸਾਰੀ ਉਮਰ ਦੀਆਂ ਰੋਟੀਆਂ ਦਾ ਫਿਕਰ ਹੁੰਦਾ। ਇੱਕ ਪਿਓ ਹੀ ਆ ਜੋ ਚਾਹੁੰਦਾ ਕਿ ਮੇਰਾ ਬੱਚਾ ਮੇਰੇ ਤੋਂ ਵੀ ਅੱਗੇ ਨਿਕਲੇ, ਕਾਮਯਾਬ ਹੋਵੇ। ਇੱਥੇ ਕੋਈ ਕਿਸੇ ਦਾ ਨਹੀਂ, ਸਭ ਲੱਤਾਂ ਖਿੱਚਣ ਵਾਲੇ ਨੇ। ਇਹ ਗੱਲ ਨੋਟ ਕਰ ਲੈ ਅੱਜ ਮੇਰੀ। ਚੱਲ ਪੈਰੀਂ ਹੱਥ ਲਾ ਪਿਓ ਦੇ।
ਹਾਂਜੀ ਅੰਕਲ ਜੀ। ਕਿਤੋਂ ਨਹੀਂ ਕਰਦੇ।
ਪਿਓ ਦੀ ਮੌਜੂਦਗੀ ਕਿਸੇ ਸੂਰਜ ਨਾਲੋਂ ਘੱਟ ਨਹੀਂ ਹੁੰਦੀ। ਬੇਸ਼ੱਕ ਉਹ ਗਰਮ ਹੁੰਦਾ, ਪਰ ਜ਼ਿੰਦਗੀ 'ਚ ਛਾਏ ਦੁੱਖਾਂ ਦੇ ਹਨੇਰੇ ਨੂੰ ਦੂਰ ਕਰ ਦਿੰਦਾ। ਪਿਓ ਦਾ ਪੁੱਤ ਦੇ ਸਿਰ ਤੇ ਹੱਥ ਰੱਖ ਕੇ ਇਹ ਕਹਿਣਾ ਕਿ ਤੂੰ ਫਿਕਰ ਨਾ ਕਰ ਪੁੱਤਰਾ, ਮੈਂ ਕੁਝ ਕਰਦਾ ਜਾਂ ਮੈਂ ਹਾਲੇ ਬੈਠਾ, ਸਭ ਮੁਸੀਬਤਾਂ ਦਾ ਹੱਲ ਕਰ ਦਿੰਦਾ ਹੈ। ਤੇ ਰੱਬ ਜਿੰਨਾ ਆਸਰਾ ਹੋ ਜਾਂਦਾ ਹੈ, ਪਿਓ ਦਾ ਹੱਥ ਪੁੱਤ ਦੇ ਸਿਰ ਤੇ ਹੋਣਾ।
ਬਹਿ ਜਾ, ਬਹਿ ਜਾਓ ਭਾਜੀ।
ਆਹ ਹੁੰਦਾ ਪਿਓ। ਤੂੰ ਇੱਕ ਵਾਰੀ ਪੈਰੀਂ ਹੱਥ ਲਾਇਆ, ਹੱਸ ਕੇ ਬੁਲਾਇਆ, ਤੇ ਪਿਓ ਨੇ ਤੈਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ।